ਹਾਂਜੀ ਦੋਸਤੋ, ਆ ਜਾਓ ਜਿਹੜੇ ਮੇਰੇ ਭਰਾ ਇਸ ਟਾਈਮ ਆਨਲਾਈਨ ਤੇ 2 ਮਿੰਟ ਲਈ ਲਾਈਵ ਤੇ ਜੁੜ ਜਾਓ। ਆਪਾਂ ਤੁਹਾਡੇ ਨਾਲ ਕਰਦੇ ਹਾਂ 2 ਮਿੰਟ ਵਿਚਾਰ ਚਰਚਾ, ਗੱਲਬਾਤ, ਕਿਉਂਕਿ ਤੁਹਾਡੀ ਕਿਰਪਾ ਨਾਲ ਆਪਣੇ ਜਿਹੜਾ ਮੰਨ ਲਓ ਆਪਾਂ ਪੇਜ ਬਣਾਇਆ, ਚੈਨਲ ਬਣਾਇਆ ਸੀਗਾ ਨਵਾਂ, ਇਹ ਚੈਨਲ ਤੇ ਵੀ ਤੁਹਾਡੀ ਕਿਰਪਾ ਨਾਲ, ਉਸ ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਲਾਈਵ ਦਾ ਹੋ ਗਿਆ ਸ਼ੁਰੂ। ਠੀਕ ਹੈ। ਲਾਈਵ ਸ਼ੁਰੂ ਹੋ ਗਿਆ ਆਪਣਾ, ਤੁਹਾਡੇ ਭਰਾਵਾਂ ਦੀ ਕਿਰਪਾ ਨਾਲ ਬਹੁਤ ਵਧੀਆ ਸਾਥ ਦਿੱਤਾ। ਆਪਣੇ ਚੈਨਲ ਨੂੰ ਜਿਹੜੇ ਭਰਾਵਾਂ ਨੇ ਸਬਸਕ੍ਰਾਈਬ ਕੀਤਾ, ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਤੇ ਬੇਨਤੀ ਇਹ ਵੀ ਜਿਹੜੇ ਸੱਜਣਾ ਮਿੱਤਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕੀਤਾ, ਜ਼ਰੂਰ ਕਰ ਲਿਓ। ਆਪਾਂ ਇਹਦੇ ਤੇ ਮੰਨ ਲਓ ਬਲੌਗ ਵਗੈਰਾ ਪਾਵਾਂ ਕਰਾਂਗੇ, ਆਪਦਾ ਬਲੌਗ ਬਣਾ ਕੇ ਵੀ ਪਾਵਾਂਗੇ। ਆਪਾਂ ਇਹਦੇ ਤੇ ਬਲੌਗ ਬਣਾ ਕੇ ਪਾਵਾਂ ਕਰਾਂਗੇ, ਠੀਕ ਹੈ। ਤੇ ਵਧੀਆ ਵਧੀਆ ਬਲੌਗ ਲੈ ਕੇ ਆਵਾਂ ਕਰਾਂਗੇ ਤੁਹਾਡੇ ਵਾਸਤੇ। ਤੇ ਜਿਹੜੇ ਸੱਜਣਾ ਮਿੱਤਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ, ਨਾਲੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਵੀ ਪਾਵਾਂਗੇ ਇਹਦੇ ਤੇ, ਠੀਕ ਹੈ। ਬਾਕੀ ਸਤਿ ਸ਼੍ਰੀ ਅਕਾਲ। ਵੀਡੀਓ ਨਾਲ ਇਹ ਯਾਰ ਨਾ ਮੇਰੇ।